ਕੇਰਲਾ ਦੇ ਇਸ ਸਭ ਤੋਂ ਵੱਡੇ ਸ਼ਹਿਰ Kochi ਵਿੱਚ ਅੱਜ ਹੈ ਆਪਣਾ ਦੂਸਰਾ ਦਿਨ ਤੇ ਇਹ ਉਹੀ ਸ਼ਹਿਰ ਆ ਜਿੱਥੇ ਭਾਰਤ ਨੂੰ ਆਪਦੇ ਕਬਜ਼ੇ ਹੇਠ ਲੈਣ ਵਾਸਤੇ ਕਈ ਯੂਰਪੀਅਨ ਦੇਸ਼ਾਂ ਵਿੱਚ ਖੂਨੀ ਜੰਗ ਹੁੰਦੀ ਰਹੀ ਆ। ਤੇ ਇੱਥੇ ਹੀ ਮੌਜੂਦ ਆ ਲਗਭਗ 500 ਸਾਲ ਪੁਰਾਣੀ ਉਹ ਪੁਰਤਗਾਲੀ ਚਰਚ, ਜਿੱਥੇ ਉਹ ਬੰਦਾ ਦਫਨਾਇਆ ਗਿਆ ਸੀ ਜਿਹੜਾ ਅੰਗਰੇਜ਼ਾਂ ਨੂੰ ਭਾਰਤ ਤੱਕ ਲੈ ਕੇ ਆਇਆ ਸੀ। ਅਗਰ ਉਹ ਇੱਥੇ ਨਾ ਆਉਂਦਾ ਤਾਂ ਸ਼ਾਇਦ ਭਾਰਤ ਕਦੇ ਗੁਲਾਮ ਨਹੀਂ ਸੀ ਹੋਣਾ। ਤੇ ਉਹ ਬੰਦਾ ਕੌਣ ਸੀ, ਆਓ ਇਸ ਵਲੌਗ ਦੇ ਵਿੱਚ ਆਪਾਂ ਜਾਣਨ ਦੀ ਕੋਸ਼ਿਸ਼ ਕਰੀਏ।
ਗੁੱਡ ਮਾਰਨਿੰਗ ਮਿੱਤਰੋ, ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੀ ਹੋਵੋਗੇ। ਤੇ ਆਪਾਂ ਹੁਣ ਨਿਕਲ ਰਹੇ ਹਾਂ ਜੀ ਆਪਣੀ ਹੋਮ ਸਟੇ ਚੋਂ ਤੇ ਚੱਲੇ ਹਾਂ ਜੀ ਪਹਿਲਾਂ ਬ੍ਰੇਕਫਾਸਟ ਕਰਨ। ਆਜੋ Khushi ਜੀ।
ਹਾਂਜੀ, ਚਲੋ।
ਤੇ ਅੱਜ ਆਪਣਾ ਦੂਸਰਾ ਦਿਨ Kochi ਦਾ ਤੇ ਆਹ ਬਾਈ ਆਉਂਦਾ ਅੱਜ।
ਗੇਟ ਤਾਂ ਲਾਏ।
ਕੀ ਹਾਲ ਚਾਲ ਹੈ ਜੀ, ਕੈਸੇ ਹੋ? बढ़िया, Good morning.
Morning brothers.
अच्छा, यहाँ पे एक कैफे है कोई पास में?
Cafe cafe.
कहाँ पे है? किस किस साइड पे है?
तो
इधर या लेफ्ट और राइट?
उस साइड से भी कफे है, उस साइड पे कफे है।
हाँ हाँ,
उधर से जाओ, टूरिस्टेबल एरिया, और साइड में लोकल एरिया।
ओके। इस तरफ सीधा?
सीधा सीधा।
अच्छा, सीधा।
मैरीटाइम म्यूजियम है ना, मैरीटाइम म्यूजियम के पास से कफे है।
ओके ओके ओके, Okay okay. ਇੱਕ ਆ ਗਈ ਹੋਮ ਸਟੇ ਲੈ। ਹੋਮ ਸਟੇ ਬਹੁਤ ਨੇ ਯਾਰ, ਹਨਾ Khushi? ਉਰੇ ਤਾਂ ਪਹਿਲਾਂ ਆਪਾਂ ਨੂੰ ਐਂ ਲੱਗਦਾ ਵੀ ਖਾਣੀ ਕਿਤੇ ਹੋਮ ਸਟੇ ਪਤਾ ਨਹੀਂ ਲੱਭੂਗੀ ਕਿਤੇ ਕਿ ਨਹੀਂ, ਪਰ
ਨਹੀਂ, ਆਹ ਦੇਖੋ, ਆਹ ਸਾਰੇ ਹੋਮ ਸਟੇ ਹੀ ਨੇ।
ਹੋਮ ਸਟੇ ਬਹੁਤ ਜ਼ਿਆਦਾ ਨੇ ਉਰੇ ਯਾਰ। ਤਕਰੀਬਨ ਹਰ ਦੂਜੇ ਤੀਜੇ ਘਰ ਦੇ ਬਾਹਰਲੇ ਪਾਸੇ ਇਹਨਾਂ ਨੇ ਲਿਖ ਕੇ ਲਾਇਆ ਹੋਇਆ ਵੀ ਹੋਮ ਸਟੇ ਹੈ, ਤੁਸੀਂ ਰਹਿ ਸਕਦੇ ਹੋ ਉਰੇ ਆ ਕੇ। ਇਹ ਜਿੰਨੀਆਂ ਟੂਰਿਸਟ ਥਾਵਾਂ ਹੁੰਦੀਆਂ ਨੇ ਨਾ, ਜਿੱਥੇ ਜ਼ਿਆਦਾ ਟੂਰਿਸਟ ਆਉਂਦੇ ਆ ਲੋਕ, ਉੱਥੇ ਤੁਹਾਨੂੰ ਹੋਮ ਸਟੇ ਲੱਭਣ 'ਚ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਬੱਲੇ ਬੱਲੇ, Khushi, ਘਰੇ ਬਹੁਤ ਸੋਹਣੇ ਨੇ ਇੱਥੇ ਤਾਂ ਹਨਾ ਲੋਕਾਂ ਦੇ। ਆਹ ਦੇਖ, ਕਿਆ ਬਾਤ ਹੈ।
ਛੋਟੇ ਛੋਟੇ ਜਿਹੇ ਹਨਾ।
ਛੋਟਾ ਇਹ ਤੈਨੂੰ ਛੋਟਾ ਲੱਗਦਾ?
ਨਹੀਂ, ਪਿਛਲਾ ਕਿੰਨਾ ਛੋਟਾ ਸੀ, ਕਿੰਨਾ ਸੋਹਣਾ ਸੀ।
ਹਾਂ, ਪਿਛਲਾ ਛੋਟਾ ਸੀਗਾ, ਸਹੀ ਗੱਲ ਆ। ਆਹ ਦੇ ਇੱਧਰ ਵੀ ਦੇਖ, ਕਿਆ ਬਾਤ ਆ ਬਾਈ। ਕੇਰਲਾ ਦੇ ਲੋਕਾਂ ਲਵੇ ਪੈਸੇ ਦੀ ਕਮੀ ਨਹੀਂ ਬਾਬੇ। ਸਹੀ ਗੱਲ ਆ, ਬਹੁਤ ਸੋਹਣੇ ਸੋਹਣੇ ਘਰ ਨੇ। ਐ ਪਿੱਛੇ ਦੇਖਿਆ ਸੀ ਇੱਕ ਬਹੁਤ ਜਿਹੜਾ Khushi ਗੱਲ ਕਰਦੀ, ਜਿਹੜਾ ਛੋਟਾ ਜਿਹਾ ਘਰ ਸੀਗਾ ਉਹ, ਮਤਲਬ ਕੰਮ ਉਹ ਤੇ ਬਹੁਤ ਜ਼ਿਆਦਾ ਵਧੀਆ ਕੀਤਾ ਹੋਇਆ ਸੀਗਾ। ਤੇ ਇੱਕ ਚੀਜ਼ ਮੈਂ ਹੋਰ ਨੋਟ ਕਰੀ ਆ ਉਰੇ Khushi, ਉਰੇ ਨਾ ਤੈਂ ਵੀ ਨੋਟ ਕਰੀ ਹੋਈ ਸ਼ਾਇਦ ਗੱਲ, ਗੱਡੀਆਂ ਦੇ ਰੰਗ ਨਾ, ਲਾਲ ਰੰਗ ਦੀਆਂ ਗੱਡੀਆਂ, ਪੀਲੇ ਰੰਗ ਦੀਆਂ ਗੱਡੀਆਂ, ਇਹ ਚੀਜ਼ ਬੜਾ ਉਰੇ ਫੇਮਸ ਹੈਗਾ ਹਨਾ। ਲੱਗਿਆ ਤੈਨੂੰ ਇਹ? ਉਹ ਪਿੱਛੇ ਦੇਖਿਆ ਮੈਂ ਦੋ ਤਿੰਨ ਗੱਡੀਆਂ ਖੜੀਆਂ, ਜਿਵੇਂ ਪੀਲੇ ਰੰਗ ਦੀਆਂ ਗੱਡੀਆਂ ਖੜੀਆਂ ਸੀਗੀਆਂ।
ਸਹੀ ਗੱਲ ਆ। ਕਲਰਫੁਲ ਨੇ ਜ਼ਿਆਦਾ।
ਹਾਂ, ਆਪਣੇ ਵਾਲੇ ਲੋਕ ਜਿਹੜਾ ਉਹ ਚੀਜ਼ ਨੂੰ ਪੁੱਛਦੇ ਵੀ ਨਹੀਂ ਹੈਗੇ ਹਨਾ ਵੀ ਇਸ ਰੰਗ ਦੀਆਂ ਗੱਡੀਆਂ ਨੂੰ। ਕਮਾਲ ਦੀ ਗੱਲ ਹੈ ਯਾਰ, ਇਹੀ ਖੂਬਸੂਰਤੀ ਮਿਲਦੀ ਹੈ ਤੁਹਾਨੂੰ ਅਲੱਗ-ਅਲੱਗ ਖਿੱਤੇ ਦੇ ਵਿੱਚ ਜਦੋਂ ਜਾਂਦੇ ਹੋ ਤੁਸੀਂ ਹਨਾ।
ਆਹ ਦੇ ਲਾਲ ਰੰਗ ਕੀਤਾ ਹੈ ਗੇਟ ਤੇ, ਕਿਆ ਬਾਤ ਹੈ।
ਰੈੱਡ ਗੇਟ।
ਉੱਪਰ ਸੋਲਰ ਪੈਨਲ ਲੱਗੇ ਹੋਏ ਆ।
ਅੰਦਰ।
ਕਿੰਨੇ ਵਧੀਆ ਘਰ ਨੇ ਯਾਰ ਆਹ ਏਰੀਏ 'ਚ। ਕੋਈ ਕਹਿ ਦੂਗਾ ਵੀ ਇਹ ਆਈਲੈਂਡ ਹੈ? ਕੋਈ ਕਹਿ ਨਹੀਂ ਸਕਦਾ ਵੀ ਆਈਲੈਂਡ ਤੇ ਫਿਰ ਰਹੇ ਆਪਾਂ।
ਨਹੀਂ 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 ਨਹੀਂ,
नहीं नहीं भैया चाहिए नहीं हम, नहीं नहीं देख चुके हैं हम, ये नहीं चाहिए। Okay thank you. ਛਾਤਰੀ ਖੋਲ ਲਈ ਲੈ,
ਧੁੱਪ ਬਹੁਤ ਆ।
ਕਿਧਰੇ ਨਹੀਂ ਕਾਲੀ ਹੁੰਦੀ ਤੂੰ, ਦੱਸ ਹੈ ਐਨੀ ਕੁ ਧੁੱਪ ਨਾਲ
ਨਹੀਂ, ਟੈਨਿੰਗ ਬਹੁਤ ਹੋ ਜਾਂਦੀ ਅੰਡੇਮਾਨ ਚ ਆ ਕੇ, ਮੈਂ ਤਾਂ ਕਾਲੀ ਕਾਲੀ ਹੋ ਗਈ ਸੀ।
ਹੈ। ਹੈਲੋ, ਅੱਛਾ ਕਾਲੀ ਹੋ ਗਈ ਸੀ। ਉਰਾਂ ਨੂੰ ਆ ਜਾ, ਉਰਾਂ ਨੂੰ ਆ ਜਾ, ਉਰਾਂ ਨੂੰ। ਤੂੰ ਮੇਰੇ ਮੂੰਹ ਤੇ ਨਾ ਮਾਰੀ Khushi, ਤੂੰ ਇਹਨੂੰ ਪਿੱਛੇ ਕਰ ਲਾ।
ਤੁਸੀਂ ਅੱਗੇ ਲੰਘ ਜਾਓ ਮੈਥੋਂ।
ਤੇ ਇੱਕ ਆਟੋ ਵਾਲੇ ਨਾ ਇੱਕ ਪੇਜ ਆ ਚੱਕੀ ਫਿਰਦੇ ਨੇ ਪਤੰਦਰ ਦੇ, ਸਾਰੀਆਂ ਚੀਜ਼ਾਂ ਜਿਹੜੀਆਂ ਉਰੇ ਘੁੰਮਣ ਵਾਲੀਆਂ ਨੇ ਉਹ ਲਿਸਟ ਜੀ ਉਹਦੇ ਲਿਖੀ ਵੀ ਤਕਰੀਬਨ ਸਾਰਿਆਂ ਲਵੇ ਉਹੀ ਆ। ਉਹ ਜੇ ਫੱਟਦੇ ਨੇ ਜੇ ਮੂਹਰੇ ਕਰ ਦਿੰਦੇ ਨੇ ਵੀ ਇੱਥੇ ਆਹ ਜਗ੍ਹਾ ਨਹੀਂ ਆ, ਤੁਹਾਨੂੰ ਇੱਥੇ ਲੈ ਕੇ ਜਾਵਾਂਗੇ, ਇੱਥੇ ਲੈ ਕੇ ਜਾਵਾਂਗੇ।
ਕੋਈ ਕਹਿੰਦਾ 200 1 ਆਰ ਦਾ, ਕੋਈ ਕਹਿੰਦਾ 300 ਸਾਰੀਆਂ ਡੈਸਟੀਨੇਸ਼ਨਸ ਦਾ, ਕੋਈ ਕੁਛ।
ਹਾਂ ਹਾਂ, ਇੱਕ ਗੱਲ ਉਹ ਨਾਲੇ ਫੋਟੋ ਸਟੇਟ ਜੀ ਸਾਰਿਆਂ ਲਵੇ ਇੱਕੇ ਹੈ, ਜਿੰਨੇ ਆਟੋ ਵਾਲੇ ਫਿਰਦੇ ਨੇ ਉਰੇ ਸਾਰਿਆਂ ਲਵੇ ਇੱਕੋ ਤਰ੍ਹਾਂ ਦੀ ਫੋਟੋ ਸਟੇਟ ਆ ਉਹ, ਵੀ ਆਹ ਥਾਵਾਂ ਨੇ ਤੁਹਾਨੂੰ ਘੁਮਾਵਾਂਗੇ।
ਸੇਮ ਹੀ।
ਅਸੀਂ 4-5 ਵਾਰ ਦੇਖ ਲਈ ਹੋਊਗੀ ਉਹੀ ਇੱਕੋ ਇੱਕੋ ਫੋਟੋ ਸਟੇਟ ਕਈ ਜਾਣੇ ਲਵੇ। ਪੂਰੀ ਮਿਲੀ ਆ ਬਾਈ। ਤੇ ਆਹ ਸਬਜ਼ੀ ਆ ਪਤਾ ਨਹੀਂ ਕਾਹਦੀ ਆ। ਤੇ ਇੱਕ ਚੀਜ਼ ਕਮਾਲ ਦੀ ਤੁਹਾਨੂੰ ਦਿਖਾਉਂਦੇ ਆ ਨੇੜੇ ਤੋਂ। ਆਹ ਚੀਜ਼ ਆ ਜਿਹੜੀ ਇਹ ਹੈਗੀ ਆ ਨਾਰੀਅਲ ਦੀ ਚਟਨੀ। ਮੈਨੂੰ ਪਹਿਲਾਂ ਲੱਗਿਆ ਕਿਤੇ ਦਹੀਂ ਹੈਗਾ, ਪਰ ਇਹ ਨਾਰੀਅਲ ਦੀ ਚਟਨੀ ਹੈ ਇਹ ਬਾਈ। ਖਾ ਕੇ ਦੇਖਦੇ ਆ ਕਿਵੇਂ ਦੀ, ਮਤਲਬ ਸਵਾਦ ਕਿੱਦਾਂ ਦਾ ਇਹਦਾ ਹਨਾ,
ਸਬਜ਼ੀ ਤਾਂ ਆਲੂ ਦੀ ਓ ਲੱਗਦੀ ਆ, ਛੋਲੇ ਆਲੂ ਚ ਕਾਬਲੀ ਛੋਲੇ ਵਾਈਟ।
ਦੇਖਦੇ ਆ। ਸਬਜ਼ੀ ਦਾ ਆਲੂ ਐਂ ਦੀ ਉਹ ਆ।
ਵਧੀਆ ਟੇਸਟ ਆ।
ਵਧੀਆ ਲੱਗ ਰਿਹਾ, ਨਾਈਸ। ਇਹ ਪਹਿਲੀ ਵਾਰ ਖਾਧੀ ਹੈ ਯਾਰ ਨਾਰੀਅਲ ਦੀ ਚਟਨੀ, ਇਸ ਵਾਰੀ ਪਹਿਲੀ ਵਾਰ ਲਈ ਹੈ। ਤੇ ਆਹ ਨੇ ਜੀ ਬੱਸ ਸਟਾਪ ਬਣਾਏ ਵੇ ਇੱਥੇ ਹਨਾ, ਬੱਸਾਂ ਉਰੇ ਰੁਕਦੀਆਂ ਨੇਗੀਆਂ। ਆਹ ਦੇਖੋ ਕਿੰਨੇ ਸੋਹਣੇ ਬਣਾਏ ਵੇ ਨੇ ਹਨਾ, ਬੈਠਣ ਨੂੰ ਬੜੀ ਸੋਹਣੀ ਜਗ੍ਹਾ ਬਣਾਈ ਹੋਈ ਆ। ਉੱਪਰ ਆਪਦੀ ਭਾਸ਼ਾ ਦੇ ਵਿੱਚ ਇਹਨਾਂ ਨੇ ਲਿਖਿਆ ਹੋਇਆ ਹੈਗਾ ਤੇ ਹਿੰਦੀ ਨਹੀਂ ਲਿਖੀ ਵੀ ਹਨਾ, ਹਿੰਦੀ ਵਰਤਦੇ ਬਹੁਤ ਘੱਟ ਨੇ ਇੱਥੋਂ ਦੇ ਲੋਕ।
ਨਾ ਹਿੰਦੀ ਨਾ ਇੰਗਲਿਸ਼, ਮਲਿਆਲਮ ਹੀ ਆ ਇਕੱਲੀ।
ਹਾਂ, ਮਲਿਆਲਮ ਹੀ ਲਿਖੀ ਹੋਈ ਆ ਬਸ, ਇੱਕ ਆਹ ਐਸਟੈਬਲਿਸ਼ 1962 ਇਹ ਚੀਜ਼ ਲਿਖੀ ਹੋਈ ਆ ਬਸ ਇਕੱਲੀ। ਆਹ ਦੇਖੋ ਹੁਣ ਨੇੜੇ ਤੋਂ ਬੱਸ ਤੁਸੀਂ ਹਨਾ, ਬਿਨਾਂ ਸ਼ੀਸ਼ੇ ਵਾਲੀ, ਕਿਉਂਕਿ ਉਰੇ ਗਰਮੀ ਉਹ ਪੈਂਦੀ ਆ ਨਾ, ਸਰਦੀ ਤਾਂ ਉਰੇ ਹੁੰਦੀ ਓ ਨੀ ਗੀ, ਗਰਮੀ ਉਹ ਚੱਲਦੀ ਰਹਿੰਦੀ ਆ ਉਰੇ ਮਤਲਬ 12 ਮਹੀਨੇ ਹਨਾ। ਬਸ ਦਸੰਬਰ ਦੇ ਵਿੱਚ ਜਾ ਕੇ ਥੋੜੀ ਜਿਹੀ ਜਿਹੜੀ ਦਸੰਬਰ, ਨਵੰਬਰ, ਦਸੰਬਰ, ਜਨਵਰੀ ਦੇ ਮਹੀਨਿਆਂ ਦੇ ਵਿੱਚ ਜਾ ਕੇ ਥੋੜੀ ਜਿਹੀ ਗਰਮੀ ਘੱਟ ਜ਼ਰੂਰ ਜਾਂਦੀ ਆ, ਅਦਰਵਾਈਜ਼ ਉਰੇ ਗਰਮੀ ਓ ਚੱਲਦੀ ਰਹਿੰਦੀ ਆ, ਸਰਦੀਆਂ ਤਾਂ ਆਉਂਦੀ ਨਹੀਂ ਹੈਗੀਆਂ। ਕਈ ਜਿਵੇਂ ਆਪਣੇ Punjabi ਵੀਰ ਭਾਈ ਜਿਨ੍ਹਾਂ ਨੂੰ ਸਰਦੀਆਂ ਪਸੰਦ ਨਹੀਂ ਹੈਗੀਆਂ ਤਾਂ ਉਹ ਉਰੇ ਆ ਕੇ ਰਹਿ ਸਕਦਾ। ਜਿਵੇਂ ਸਾਡੇ ਮੰਮਾ ਜੀ ਨੇਗੇ, ਮਾਤਾ ਜੀ ਹੋਣੀ, ਸਾਡੇ ਮੰਮੀ ਜੀ ਹੋਣੀ, ਉਹਨਾਂ ਨੂੰ ਸਰਦੀਆਂ ਜਮੇ ਨਹੀਂ ਪਸੰਦ, ਤੇ ਉਹਨਾਂ ਵਾਸਤੇ ਇਹ ਬਹੁਤ ਵਧੀਆ ਜਗ੍ਹਾ ਵੈਸੇ। ਕਦੇ ਲੈ ਕੇ ਆਵਾਂਗੇ, ਕਦੇ ਉਹਨਾਂ ਨੂੰ ਮੌਕਾ ਮਿਲਿਆ ਤਾਂ ਜ਼ਰੂਰ। ਤੇ ਇੱਕ ਉਰੇ ਟਰੈਵਲਿੰਗ ਦੀ ਮੌਜ ਆ ਯਾਰ, ਆਟੋ ਲੈ ਕੇ ਤੁਸੀਂ ਨਾ ਜਿੱਥੇ ਵੀ ਚਾਹੋ ਤਾਂ ਜਾ ਸਕਦੇ ਹੋਗੇ। ਦਾਰਜਲਿੰਗ ਪਹਾੜਾਂ ਦੇ ਵਿੱਚ ਉੱਥੇ ਆਟੋ ਚੱਲਦੇ ਨਹੀਂ ਹੈਗੇ, ਸਿੱਕਿਮ 'ਚ ਵੀ ਨਹੀਂ ਸੀ ਚੱਲਦੇ, ਦਾਰਜਲਿੰਗ 'ਚ ਵੀ ਨਹੀਂ ਸੀ ਚੱਲਦੇ, ਤਾਂ ਜਿੱਥੇ ਵੀ ਮਤਲਬ 1-2 ਕਿਲੋਮੀਟਰ ਤੇ ਜਾਣਾ ਹੁੰਦਾ ਸੀਗਾ ਤਾਂ ਉਹੀ 200-300 ਰੁਪਏ ਦੇਣਾ ਪੈ ਜਾਂਦਾ ਸੀ। ਤਾਂ ਉਹ ਚੀਜ਼ ਦੀ ਮੌਜ ਆ ਉਰੇ ਆਟੋ ਚੱਲਦੇ ਆ, ਤੁਸੀਂ ਆਰਾਮ ਨਾਲ 40 ਕੁ ਰੁਪਏ ਦੇ ਕੇ, 30-40 ਰੁਪਏ ਦੇ ਕੇ ਤੁਸੀਂ ਇੱਕ ਥਾਂ ਤੋਂ ਦੂਜੀ ਥਾਂ ਜਾ ਸਕਦੇ ਹੋਗੇ।
ਹਾਂਜੀ, ਹੁਣ ਆਪਾਂ ਖੜੇ ਹਾਂ ਸੈਂਟਾ ਕਰੂਜ਼ ਬਾਸਿਲਿਕਾ ਚਰਚ ਦੇ ਵਿੱਚ। ਇਹ ਚਰਚ ਪੁਰਤਗਾਲੀਆਂ ਨੇ 1505 ਦੇ ਵਿੱਚ ਬਣਾਈ ਸੀ ਤੇ ਇਹ ਚਰਚ ਫੇਮਸ ਹੈ ਇਹਦੇ ਯੂਨੀਕ ਆਰਕੀਟੈਕਚਰ ਕਰਕੇ। ਇਹ ਇੰਡੋ ਯੂਰੋਪੀਅਨ ਆਰਕੀਟੈਕਚਰ ਨੂੰ ਦਰਸਾਉਂਦੀ ਆ ਤੇ ਇਹ ਅੰਦਰੋਂ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਆ। ਤੇ ਆਓ ਚੱਲ ਕੇ ਆਪਾਂ ਅੰਦਰੋਂ ਦੇਖੀਏ।
ਹੈਲੋ, ਕੈਸੇ ਹੋ?
I love you, I love you, Punjab people. I love.
Oh yeah, we also love Kerala people.
Yeah, okay, love, welcome Kochi.
Yeah. <laughs> Okay.
Say, say. Mahendra Singh Dhoni, Harbhajan Singh, Sidhu, Navjot Sidhu, Harbhajan Singh, Harbhajan Singh, magic bowler.
Oh wow, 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 wow. Yeah. Harbhajan Singh, yeah, Navjot Singh Sidhu. <laughs> Now Arshdeep. <laughs>
Excuse me. Wait.
Yeah.
Photo, Bhumine, acha hai, 500 rupees.
ਨਹੀਂ, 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 no, we have done that. Okay, yeah.
Six. Punjab, Sindhu, Jarata, Maratha.
<laughs> Hello, brother.
Yes, brother.
What are these instruments?
This happy drum.
Huh?
Happy drum.
Happy drum.
Drum,
Okay. Can you show us some?
how it works?
ਓ ਰੇ ਵਾਹ, ਕੀ ਬਾਤ ਆ ਬਈ।
What a peaceful sound.
ਬੜੀ ਸ਼ਾਂਤੀ ਦਿੰਦੀ ਯਾਰ ਦਿਮਾਗ ਨੂੰ ਹਨਾ, ਮਾਈਂਡ ਦਿਮਾਗ ਨੂੰ ਹਨਾ Khushi.
ਸਹੀ ਗੱਲ ਹੈ।
नहीं, this
ਇਹ ਕਿਤਨੇ ਕਾ ਇਹ?
ये 3500।
3500।
हाँ।
ਓ ਮਾਈ ਗॉड, ਵਾਓ। ਚਲਾ ਕੇ ਦੇਖੀਏ ਭਾਈ ਇਹਨਾਂ ਨੂੰ ਹਨਾ ਇੰਸਟਰੂਮੈਂਟ ਜੇ ਕੈਸੇ ਐਸੇ ਐਸੇ।
नहीं नहीं, इधर से।
ਅੱਛਾ, ਇਧਰ ਸੇ, ਮੈਂ ਤਾਂ ਪੁੱਠਾ ਹੀ ਫੜ ਲਿਆ ਸੀਗਾ। ਐਸੇ ਹੈ,
ਜਿਹੜੇ ਇਹਦੇ ਨਾਲ ਫੈਮਿਲੀਅਰ ਨੇ ਉਹੀ ਚਲਾ ਸਕਦੇ ਨੇ।
ਐਸੇ ਹੀ ਹੈ।
ऐसे।
ਬੜੀ ਘੈਂਟ ਸਾਊਂਡ ਨਿਕਲਦੀ ਹੈ ਬਾਈ ਹਨਾ, ਸ਼ਾਂਤੀ ਦਿੰਦੀ ਹੈ ਦਿਮਾਗ ਨੂੰ, ਰਿਲੈਕਸੇਸ਼ਨ ਜੀ, ਵਧੀਆ ਚੀਜ਼ ਹੈ ਜਿਹੜੀ ਤੁਸੀਂ ਜੇ ਤੁਸੀਂ ਇਹ ਲੈਣੀ ਚਾਹੁੰਦੇ ਹੋ ਤਾਂ ਉਰੇ ਆ ਕੇ ਤੁਸੀਂ ਲੈ ਸਕਦੇ ਹੋ ਕੇਰਲਾ 'ਚ। ਖੈਰ ਆਪਾਂ ਨੂੰ ਤਾਂ ਚਲਾਉਣੀ ਆਉਂਦੀ ਨਹੀਂ ਇਹ ਤਾਂ ਐਕਸਪਰਟ ਨੇ ਬਾਈ ਹੋਣੀ, ਪੂਰੇ ਪੂਰੇ ਟ੍ਰੇਨਡ ਹੋਏ ਹੋਏ ਨੇ ਇਹ ਚਲਾਉਣ ਦੇ। ਅੱਛਾ, ਇਹ ਉਹ ਤਿੱਬਤ ਵਾਲਾ ਹੈ ਨਾ? ਓਕੇ ਓਕੇ ਓਕੇ, ਮੋਨੈਸਟਰੀ 'ਚ ਕਾਫੀ ਦੇਖਦੇ ਆ ਇਹ ਚੀਜ਼।
ਵਾਓ।
ਨਾਈਸ। ਅਰੇ ਵਾਈਬ੍ਰੇਸ਼ਨ ਨਿਕਲਦੀ ਹੈ ਨਾ ਖਾਸੀ ਇਹ 'ਚੋਂ। ਹਾਂ, ਹੱਥ ਲਾਏ ਤਾਂ ਐ ਕੰਬਣ ਜੀ ਛਿੜਦੀ ਹੈ Khushi, ਹੱਥ ਲਾ ਕੇ ਦੇਖ, ਦੇਖੀ Khushi?
ਨਹੀਂ,
ਹੋਰ ਐ ਲੱਗਦਾ ਜਿਵੇਂ ਕਰੰਟ ਜੇ ਵਾਂਗੂ ਹਨਾ, ਵਾਈਬ੍ਰੇਸ਼ਨ ਜੀ ਖਾਸੀ ਤਗੜੀ ਨਿਕਲਦੀ ਹੈ ਚੋਂ ਟੱਚ ਕਰੇ ਤੋਂ। ਅਰੇ ਵਾਹ, ਨਾਈਸ। ਇਹ ਕਿਤਨੇ ਕਾ ਹੈ?
ये 2000।
2000 ਕਾ। ਠੀਕ ਹੈ।
ਮਹਿੰਗੇ ਨੇ ਬਾਹਲੇ।
ਹੋਰ ਮਹਿੰਗੇ ਜ਼ਿਆਦਾ ਨਹੀਂ ਵੈਸੇ, ਪਰ ਮਨ ਤਾਂ ਹੈਗਾ ਲੈਣ ਦਾ।
ये तो बड़ा साइज है ना, इसका मीडियम भी है।
ਬੜਾ ਸਾਈਜ਼ ਹੈ। ਓਕੇ,
ये मीडियम।
ਠੀਕ ਹੈ। हाँ यार भाई बाड़े ये कितने का फिर?
ਆ ਤਾਂ ਵੈਸੇ ਹੀ ਰੱਖਿਆ ਕਿ ਇਹ ਵੀ ਕੁਛ ਕਰਦਾ?
ये कितने का?
ये 1000 का।
1000। अच्छा, अगर हमने लेना हो तो फाइनल कितने का लग जाएगा?
800।
800 का लग जाएगा। ਲੈਣਾ Khushi?
ਨਹੀਂ, ਆ ਵੈਸੇ ਪੈ ਕੇ ਇਹ ਵੀ ਕੁਛ ਕਰਦਾ?
ਨਹੀਂ, ਇਹ ਤਾਂ ਸਕੂਟਰ ਹੈ, ਇਹ ਤਾਂ ਜਵਾਕਾਂ ਦਾ ਖਿਡੌਣਾ ਹੈਗਾ, ਇਹਨੇ ਕੀ ਕਰਨਾ ਹੈਗਾ? ਇਹ ਤਾਂ ਤੂੰ ਲੈਣਾ ਦੇਖ ਲੈ, ਤੈਨੂੰ ਦਵਾ ਦਿੰਦੇ ਆ।
ਨਹੀਂ, ਮੈਂ ਤਾਂ ਵੈਸੇ ਹੀ ਮਜ਼ਾਕ ਕਰ ਰਹੀ ਹਾਂ। ਆਤੇ ਨਹੀਂ।
Punjabi आती नहीं समझ में? Punjabi गाने सुनते नहीं कभी?
नहीं नहीं, सुनते हैं।
अच्छा, सिद्धू मूसेवाला को जानते हो?
हाँ, उसी का सुनते हैं।
अच्छा, उसी के सुनते हो। ओके।
सिद्धू मूसेवाला का।
दलजीत, दलजीत के?
सिर्फ सिद्धू मूसेवाला, उसी का सुनते हैं और किसी का नहीं।
दलजीत को नहीं जानते?
ਅੱਛਾ।
अच्छा, अरे वाह भाई, है ਸਿੱਧੂ ਮੂਸੇਵਾਲੇ ਦੀ ਚੜ੍ਹਾਈ ਹੈ ਬਾਈ, ਦੇਖੋ ਹੈ ਪੰਜਾਬ ਵਾਲੇ ਮੁੰਡੇ ਦੀ ਹੈ ਸਿੱਧੂ ਦੀ, क्या बात है। चल बढ़िया यार, बढ़िया। चलो अच्छा लगा भाई आपसे मिलके। ओके, मिलते हैं आपसे, धन्यवाद।
ਤੇ ਆਪਾਂ ਬਾਈ ਜੀ ਚੱਲਦੇ ਚਲਾਉਂਦੇ ਘੁੰਮਦੇ ਫਿਰਦੇ ਹੋਏ ਪਹੁੰਚ ਗਏ ਹਾਂ ਜੀ ਵਾਸਕੋ ਦ ਗਾਮਾ ਸਕੁਏਅਰ ਦੇ ਬਿਲਕੁਲ ਲਵੇ।
ਤੇ ਆਪਾਂ ਫੋਰਟ Kochi ਏਰੀਆ ਨੂੰ ਦੋ ਪਾਰਟਸ ਦੇ ਵਿੱਚ ਡਿਵਾਈਡ ਕਰਕੇ ਐਕਸਪਲੋਰ ਕਰ ਸਕਦੇ ਹਾਂ। ਇੱਕ ਤਾਂ ਵਾਸਕੋ ਦੀ ਗਾਮਾ ਸਕੁਅਰ ਤੇ ਇੱਕ ਸੀਗਾ ਮਟਨਚਰੀ ਪੈਲੇਸ।
ਹਾਂਜੀ, ਇਹ ਦੋ ਹਿੱਸੇ ਨੇਗੇ, ਮਤਲਬ ਦੋ ਹਿੱਸਿਆਂ ਵਿੱਚ ਤੁਸੀਂ ਡਿਵਾਈਡ ਕਰ ਸਕਦੇ ਹੋ ਇਹਨੂੰ, Kochi ਫੋਰਟ ਏਰੀਆ ਨੂੰ, ਹਨਾ, ਜਿਹੜਾ ਇਹ ਆਈਲੈਂਡ ਆ ਇਸ ਨੂੰ। ਤੇ ਹੁਣ ਆਪਾਂ ਚਰਚ ਦੇ ਬਿਲਕੁਲ ਲਵੇ ਪਹੁੰਚ ਗਏ ਹਾਂ ਤੇ ਆਜੋ ਤੁਹਾਨੂੰ ਉਹ ਸੈਂਟ ਫਰਾਂਸਿਸ ਚਰਚ ਜਿਹੜੀ ਆ ਉਹ ਦਿਖਾਉਂਦੇ ਹੈਗੇ ਤੇ ਇਹਦਾ ਇਤਿਹਾਸ ਕੀ ਹੈ, ਹਿਸਟਰੀ ਕੀ ਆ, ਬਹੁਤ ਹੀ ਜ਼ਿਆਦਾ ਇੰਟਰਸਟਿੰਗ ਹੈ।
ਹਾਂਜੀ, ਹੁਣ ਆਪਾਂ ਬੈਠੇ ਹਾਂ ਸੈਂਟ ਫਰਾਂਸਿਸ ਚਰਚ ਦੇ ਕੰਪਲੈਕਸ ਦੇ ਅੰਦਰ। ਇਹ ਭਾਰਤ ਦੇ ਵਿੱਚ ਸਭ ਤੋਂ ਪੁਰਾਣੀ ਯੂਰੋਪੀਅਨ ਚਰਚ ਆ। ਇਹ ਪੁਰਤਗਾਲੀਆਂ ਨੇ 1503 ਦੇ ਵਿੱਚ ਬਣਾਈ ਸੀ, ਪਰ ਇਸ ਚਰਚ ਦਾ ਫੇਮਸ ਹੋਣ ਦਾ ਮੇਨ ਕਾਰਨ ਇੱਕ ਹੋਰ ਆ, ਉਹ ਹੈ ਵਾਸਕੋ ਡੀ ਗਾਮਾ।
ਹਾਂਜੀ, ਤੇ ਇਹ ਵਾਸਕੋ ਦੀ ਗਾਮਾ ਕੌਣ ਸੀਗਾ ਉਹਦੇ ਬਾਰੇ ਜ਼ਿਆਦਾਤਰ ਆਪਣੇ Punjabi ਵੀਰ ਭੈਣ ਨਹੀਂ ਜਾਣਦੇ ਹੋਣਗੇ, ਪਰ ਯੂਰਪ ਦੇ ਵਿੱਚ ਇਹ ਨਾਮ ਬਹੁਤ ਹੀ ਜ਼ਿਆਦਾ ਫੇਮਸ ਹੈ, ਵਾਸਕੋ ਦ ਗਾਮਾ। ਵਾਸਕੋ ਦ ਗਾਮਾ ਉਹ ਸੀਗਾ ਜਿਹਨੇ ਪਹਿਲੀ ਵਾਰ ਯੂਰਪ ਤੋਂ ਭਾਰਤ ਦਾ ਰਸਤਾ ਖੋਜਿਆ ਸੀਗਾ ਤੇ ਉਹਨੂੰ ਭਾਰਤ ਇੰਨਾ ਜ਼ਿਆਦਾ ਵਧੀਆ ਲੱਗਿਆ ਕਿ ਉਹ ਤੀਜੀ ਵਾਰ ਭਾਰਤ ਦੇ ਵਿੱਚ ਫੇਰ ਆ ਗਿਆ ਤੇ ਜਦੋਂ ਉਹ ਤੀਜੀ ਵਾਰ ਉਰੇ ਆਇਆ ਤਾਂ ਉਸ ਦੀ ਉਰੇ ਡੈਥ ਹੋ ਗਈ ਸੀਗੀ, ਜਿਸ ਦੀ ਬਾਡੀ ਨੂੰ ਇਸ ਚਰਚ ਦੇ ਵਿੱਚ ਦਫਨਾਇਆ ਗਿਆ ਸੀ।
1524 ਵਿੱਚ ਉਹਨਾਂ ਦੀ ਡੈਥ ਤੋਂ ਬਾਅਦ ਕਿਹਾ ਜਾਂਦਾ ਕਿ ਲਗਭਗ 14 ਸਾਲ ਉਹਨਾਂ ਦੀ ਬਾਡੀ ਇਸ ਚਰਚ ਵਿੱਚ ਪਈ ਰਹੀ ਸੀ। ਫਿਰ 1539 ਵਿੱਚ ਜਾ ਕੇ ਉਹਨਾਂ ਨੂੰ ਵਾਪਸ ਆਪਣੇ ਦੇਸ਼ ਪੁਰਤਗਾਲ ਲਿਜਾਇਆ ਗਿਆ। ਤੇ ਇਸ ਚਰਚ ਦੇ ਇੰਨਾ ਜ਼ਿਆਦਾ ਮਸ਼ਹੂਰ ਹੋਣ ਦਾ ਕਾਰਨ ਵੀ ਇਹੀ ਆ ਤੇ ਹਰ ਸਾਲ ਹਜ਼ਾਰਾਂ ਦੀ ਗਿਣਤੀ ਵਿੱਚ ਅੰਗਰੇਜ਼ ਇਸ 500 ਸਾਲ ਪੁਰਾਣੀ ਚਰਚ ਨੂੰ ਦੇਖਣ ਆਉਂਦੇ ਹਨ।
अन्ना कितने का?
60 रुपीज।
60 का एक? ओके, दो कर दो।
कौन सा वाला, पानी वाला, मलाई?
ਪਾਣੀ ਵਾਲਾ। ਛੇ ਇੱਕ ਵੀ 60 ਦਾ ਕੁਛ ਹੀ ਹੈ। ਆਪਾਂ ਤਾਂ ਐਂ ਦੀਗਾ ਵੀ ਖਾਣੀ 40 ਚੋਲੀ ਦੀ ਲੱਗੂਗਾ। ਇਹ ਤਾਂ ਰੇਟ ਤਾਂ ਉਹੀ ਆ ਬਾਬੇ, ਆਪਣਾ ਵੀ ਇੰਨੇ ਦਾ ਹੀ ਆ, ਆਪਾਂ ਨੂੰ ਵੀ ਉੱਥੇ ਪੰਜਾਬ 'ਚ ਵੀ ਇੰਨੇ ਦਾ ਹੀ ਮਿਲਦਾ। ਲੈ Khushi ਫੜ।
ਚੈੱਕ ਰੇਟ ਯਾਰ ਸਸਤੇ ਹੋਣੇ ਚਾਹੀਦੇ ਨੇ ਉਰੇ ਵੈਸੇ ਹਨਾ, ਪਤਾ ਨਹੀਂ ਕੀ ਚੱਕਰ ਆ। ਲਓ ਭਾਈ ਛਾਂ ਚ ਆ ਕੇ ਬਹਿ ਗਏ ਯਾਰ ਹੁਣੀ ਤਾਂ ਧੁੱਪ ਯਾਰ ਤੇਜ਼ ਹੋ ਗਈ ਹਨਾ, 12-1 ਵੱਜ ਗਿਆ ਹਨਾ, ਕੁਝ ਟਾਈਮ ਹੋ ਗਿਆ।
ਬਹੁਤ ਜ਼ਿਆਦਾ। ਇੱਥੇ ਸਾਰੀਆਂ ਕੁੜੀਆਂ ਹੀ ਛਤਰੀਆਂ ਲਈ ਫਿਰਦੀਆਂ, ਤੁਸੀਂ ਮੈਨੂੰ ਕਹਿੰਦੇ ਸੀ।
ਹਾਂ ਨਹੀਂ ਉਦੋਂ ਤਾਂ ਹਾਲੇ ਸਾਜਰਾ ਸੀਗਾ, ਹੁਣ ਤਾਂ ਚੱਲ ਮੰਨਿਆ ਵੀ ਦੁਪਹਿਰ ਹੋ ਗਈ ਭਾਈ, ਧੁੱਪ ਜ਼ਿਆਦਾ ਤੇਜ਼ ਹੈ ਥੋੜੀ ਜੀ, ਹੁਣ ਤਾਂ ਲੈਣੀ ਬਣਦੀ ਵੀ ਆ ਛਤਰੀ ਯਾਰ।
ਨਹੀਂ, ਧੁੱਪ ਤਾਂ ਸਵੇਰੇ ਹੀ।
ਤਿੱਖੀ ਆ ਧੁੱਪ, ਦੁਪਹਿਰੇ ਦੁਪਹਿਰੇ ਤਿੱਖੀ ਹੋ ਜਾਂਦੀ ਆ, ਸਵੇਰੇ ਸ਼ਾਮ ਠੀਕ ਰਹਿੰਦਾ ਮੌਸਮ, ਦੁਪਹਿਰੇ ਗਰਮੀ ਪੂਰੀ ਆ। ਕਹਿੰਦੇ ਜੇ ਕੇਰਲਾ ਆਏ ਤੁਸੀਂ ਨਾਰੀਅਲ ਨਾ ਪੀਤਾ ਤੁਸੀਂ ਤਾਂ ਕਾਹਦਾ ਕੇਰਲਾ ਆਏ ਤੁਸੀਂ ਯਾਰ ਹਨਾ, ਨਾਰੀਅਲ ਦਾ ਜ਼ਰੂਰੀ ਹੈ। ਲਓ ਜੀ ਸੈਂਟ ਫਰਾਂਸਿਸ ਚਰਚ ਦੇ ਬਿਲਕੁਲ ਸਾਹਮਣੇ ਬੈਠ ਕੇ ਹੁਣ ਪੀਂਦੇ ਨੇ ਯਾਰ ਹੁਣੀ ਨਾਰੀਅਲ। ਤੇ ਇਸ ਟਾਈਮ ਬਾਈ ਆਪਾਂ ਪਹੁੰਚ ਗਏ ਹਾਂ ਜੀ ਬੈਸਟੀਅਨ ਬੰਗਲੋ ਦੇ ਬਿਲਕੁਲ ਨੇੜੇ, ਤੇ ਆਹ ਪਿੱਛੇ ਮੇਰੇ ਬੈਸਟੀਅਨ ਬੰਗਲੋ ਹੈਗਾ। ਤੇ ਇਹ ਬੈਸਟੀਅਨ ਬੰਗਲੋ ਕੀ ਹੈਗਾ, ਉਹਦਾ ਇਤਿਹਾਸ ਤੇ ਉਹਦੀ ਜਾਣਕਾਰੀ ਹੁਣ ਤੁਹਾਨੂੰ ਦਿੰਨੇ ਹੈਗੇ ਵੀ ਕੀ ਹੈ ਇਹ। ਇਹ ਅਸਲ ਦੇ ਵਿੱਚ ਇੱਕ ਕਿਲ੍ਹਾ ਹੁੰਦਾ ਸੀਗਾ, ਫੋਰਟਰੈਸ ਜਿਹਨੂੰ ਕਹਿ ਦਿੰਦੇ ਆ ਅੰਗਰੇਜ਼ੀ ਦੇ ਵਿੱਚ ਕਿਲ੍ਹਾ, ਤੇ ਇਹ ਪੁਰਤਗਾਲੀਆਂ ਨੇ ਬਣਾਇਆ ਸੀਗਾ 1503 ਦੇ ਵਿੱਚ। ਤੇ ਉਹਦਾ ਕਾਰਨ ਵੱਡਾ ਇਹ ਸੀਗਾ ਕਿਉਂਕਿ ਯੂਰਪ ਦੀਆਂ ਜਿਹੜੀਆਂ ਕੰਟਰੀਜ਼ ਸੀਗੀਆਂ ਉਸ ਟਾਈਮ ਤੇ 15ਵੀਂ ਤੇ 16ਵੀਂ 17ਵੀਂ ਸੈਂਚੁਰੀ ਦੇ ਵਿੱਚ ਉਹਨਾਂ 'ਚ ਆਪਸ 'ਚ ਜੰਗ ਚੱਲਦੀ ਰਹਿੰਦੀ ਸੀਗੀ, ਫਰਾਂਸ, ਇੰਗਲੈਂਡ, ਡੱਚ, ਪੁਰਤਗਾਲੀ, ਉਹਨਾਂ ਮਤਲਬ ਭਾਰਤ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਸੀਗੇ, ਉਹਨਾਂ 'ਚ ਆਪਸ 'ਚ ਕੰਪੀਟੀਸ਼ਨ ਚੱਲਦਾ ਸੀ ਇਹ ਚੀਜ਼ ਦਾ। ਤਾਂ ਸਭ ਤੋਂ ਪਹਿਲਾਂ ਉਰੇ ਪੁਰਤਗਾਲੀ ਆਏ ਤੇ ਉਹਨਾਂ ਨੇ ਇਸ ਜਗ੍ਹਾ 'ਤੇ ਕਬਜ਼ਾ ਕੀਤਾ ਤੇ ਫੋਰਟਰੈਸ ਬਣਾਇਆ, ਕਿਲ੍ਹਾ ਬਣਾਇਆ, ਤੇ ਕੁਛ ਕੁ ਨਿਸ਼ਾਨ ਤੁਹਾਨੂੰ ਅੱਜ ਵੀ ਇੱਥੇ ਦੇਖਣ ਨੂੰ ਮਿਲਦੇ ਆ ਇਹ ਚੀਜ਼ ਦੇ, ਜਿਵੇਂ ਆਹ ਤੋਪ ਲੱਗੀ ਹੋਈ ਆ ਪੁਰਤਗਾਲੀ। ਤੇ ਇਸ ਤਰੀਕੇ ਦੇ ਨਾਲ ਫਿਰ 1503 ਦੇ ਵਿੱਚ ਪੁਰਤਗਾਲੀ ਨੇ ਉਰੇ ਕਿਲ੍ਹਾ ਬਣਾਇਆ, ਤੇ ਉਸ ਤੋਂ ਬਾਅਦ ਫਿਰ 1663 ਦੇ ਵਿੱਚ ਉਰੇ ਡੱਚ ਲੋਕ ਆਏ ਤੇ ਉਹਨਾਂ ਨੇ ਕਬਜ਼ਾ ਕਰ ਲਿਆ ਜੀ ਇਸ ਬੰਗਲੋ ਦੇ ਉੱਤੇ ਤੇ ਨਾਲ ਇਸ Kochi ਦੇ ਸ਼ਹਿਰ ਦੇ ਉੱਤੇ, ਤੇ ਪੁਰਤਗਾਲੀਆਂ ਨੂੰ ਭਜਾਤਾ ਸੀਗਾ ਤੇ ਕਿਲ੍ਹੇ ਦੇ ਉੱਤੇ ਕਬਜ਼ਾ ਹੋ ਗਿਆ। ਤੇ ਬਹੁਤ ਸਾਲ ਫਿਰ ਉਹ ਡੱਚ ਲੋਕਾਂ ਦਾ ਉਰੇ ਕਬਜ਼ਾ ਰਿਹਾ ਹੈਗਾ। ਤੇ ਉਸ ਤੋਂ ਬਾਅਦ 1795 ਦੇ ਲਗਭਗ ਜਾ ਕੇ ਫਿਰ ਅੰਗਰੇਜ਼ ਆਏ ਆਪਣੇ ਦੇਸ਼ ਦੇ ਵਿੱਚ ਤੇ ਉਹਨਾਂ ਨੇ ਕਰ ਲਿਆ ਜੀ ਕਬਜ਼ਾ। ਤੇ ਜਦੋਂ ਅੰਗਰੇਜ਼ਾਂ ਦਾ ਹੋ ਗਿਆ ਕਬਜ਼ਾ ਇਸ ਜਗ੍ਹਾ ਤੇ, ਤਾਂ ਉਹਨਾਂ ਨੇ ਜਿਹੜਾ ਉਰੇ ਕਿਲ੍ਹਾ ਬਣਿਆ ਹੁੰਦਾ ਸੀ ਉਹ ਢਹਾ ਕੇ ਆਹ ਬੈਸਟੀਅਨ ਬੰਗਲੋ ਬਣਾਤਾ ਸੀਗਾ, ਜਿਹੜਾ ਤੁਸੀਂ ਆਹ ਦੇਖ ਰਹੇ ਹੋਗੇ। ਤੇ ਇਹ ਉਦੋਂ ਦਾ ਹੀ ਬਣਿਆ ਹੋਇਆ ਹੈਗਾ ਅੰਗਰੇਜ਼ਾਂ ਵੇਲੇ ਦਾ। ਤੇ ਅੰਗਰੇਜ਼ ਉਰੇ ਰਹਿੰਦੇ ਹੁੰਦੇ ਸੀਗੇ, ਉਹਨਾਂ ਦੇ ਜਿਹੜੇ ਅਫਸਰ ਸੀਗੇ ਵੱਡੇ ਉਸ ਟਾਈਮ ਤੇ ਉਰੇ ਰਹਿੰਦੇ ਹੁੰਦੇ ਸੀਗੇ।
ਪਰ ਅੱਜ ਦੇ ਟਾਈਮ ਇਹ ਇੱਕ ਮਿਊਜ਼ੀਅਮ ਬਣ ਚੁੱਕਿਆ, ਜਿੱਥੇ ਆ ਕੇ ਤੁਸੀਂ ਇੱਥੋਂ ਦੀ ਹਿਸਟਰੀ ਜਾਣ ਸਕਦੇ ਹੋ ਤੇ ਕਿਹੜੀ ਕਿਹੜੀ ਚੀਜ਼ ਦਾ ਵਪਾਰ ਇੱਥੇ ਉਸ ਟਾਈਮ 'ਤੇ ਕੀਤਾ ਜਾਂਦਾ ਸੀ ਤੇ ਕਿਹੜੇ ਕਿਹੜੇ ਸਮੁੰਦਰੀ ਰੂਟ ਦੇ ਰਾਹੀਂ ਚਾਈਨੀਜ਼, ਮਿਡਲ ਈਸਟ ਤੇ ਯੂਰਪੀਅਨ ਲੋਕ ਇੱਥੇ ਆ ਕੇ ਵਪਾਰ ਕਰਦੇ ਸੀ। ਇਹ ਸਭ ਇੱਥੇ ਬੜੀ ਸੰਖੇਪ ਦੇ ਵਿੱਚ ਦੱਸਿਆ ਹੋਇਆ ਹੈ। ਇਹ ਸਭ ਤੋਂ ਇਲਾਵਾ ਜਿਹੜੀ ਚੀਜ਼ ਸਾਨੂੰ ਇੱਥੇ ਸਭ ਤੋਂ ਜ਼ਿਆਦਾ ਵਧੀਆ ਲੱਗੀ, ਉਹ ਇਹ ਡੱਚ ਲੋਕਾਂ ਦੀ 16ਵੀਂ ਸੈਂਚੁਰੀ ਦੀ ਰਸੋਈ ਤੇ ਰਸੋਈ ਦਾ ਸਮਾਨ, ਜਿਹੜਾ ਕਿਸੇ ਵੇਲੇ ਡੱਚ ਲੋਕ ਵਰਤਿਆ ਕਰਦੇ ਸਨ।
ਹਾਂਜੀ, ਤੇ ਇਹ ਸੀਗਾ ਬੈਸਟਿਨ ਬੰਗਲੋ ਜਿਹੜਾ ਆਪਾਂ ਹੁਣੇ ਦੇਖ ਕੇ ਆਏ ਹਾਂ ਅੰਦਰ।
ਹਾਂਜੀ, ਤੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਆਪਾਂ ਨੂੰ ਬੈਸਟਿਨ ਬੰਗਲੋ ਦੇ ਵਿੱਚ, ਹਨਾ।
ਤੇ ਹਾਂਜੀ, ਤੇ ਜੇ ਤੁਹਾਨੂੰ ਹਿਸਟਰੀ ਦੇ ਵਿੱਚ ਇੰਟਰਸਟ ਆ ਹਨਾ, ਤਾਂ ਫੋਰਟ Kochi ਜ਼ਰੂਰ ਵਿਜ਼ਿਟ ਕਰਿਓ। ਇੱਥੇ ਕਾਫੀ ਪਲੇਸਿਸ ਨੇ ਜਿੱਥੋਂ ਆਪਾਂ ਨੂੰ ਕਾਫੀ ਇਨਫੋਰਮੇਸ਼ਨ ਮਿਲਦੀ ਹੈਗੀ ਰਿਲੀਜੀਅਸ ਦੇ ਰਿਗਾਰਡਿੰਗ ਹਨਾ ਤੇ ਹਿਸਟਰੀ ਦੇ ਰਿਗਾਰਡਿੰਗ।
ਹਾਂਜੀ ਬਿਲਕੁਲ, ਹਿਸਟਰੀ ਦੇ ਰਿਗਾਰਡਿੰਗ ਬਿਲਕੁਲ ਬਾਈ ਬਿਲਕੁਲ। ਜਿਹੜਾ ਹਿਸਟਰੀ ਦਾ ਪੱਕਾ ਸਟੂਡੈਂਟ ਹੈਗਾ ਉਹਨੂੰ ਬਾਈ ਇਹ ਜਗ੍ਹਾ ਮਿਸ ਨਹੀਂ ਕਰਨੀ ਚਾਹੀਦੀ। ਹਿਸਟਰੀ ਦੇ ਰਿਲੇਟਡ ਬਹੁਤ ਕੁਝ ਉਰੇ ਦੇਖਣ ਵਾਲਾ, ਸਮਝਣ ਵਾਲਾ, ਹਨਾ।
ਹਾਂਜੀ, ਤੇ ਬਾਕੀ ਜਿਹੜੀਆਂ ਹੋਰ ਵੀ ਕਾਫੀ ਮੇਜਰ ਟੂਰਿਸਟ ਅਟਰੈਕਸ਼ਨਸ ਨੇਗੀਆਂ ਇੱਥੇ, ਉਹ ਬਿਲਕੁਲ ਨੇੜੇ ਨੇੜੇ ਹੀ ਨੇ।
ਹਾਂ
ਇੱਥੇ ਆਪਾਂ ਆਟੋ ਰਾਹੀਂ ਵੀ ਆ ਸਕਦੇ ਆਂਗੇ ਹਨਾ, ਸਕੂਟੀ ਵੀ ਲੈ ਸਕਦੇ ਆਂਗੇ, ਬਟ ਅਸੀਂ ਸਾਰਾ ਕੁਛ ਪੈਦਲ ਹੀ ਕੀਤਾ
ਹਾਂਜੀ ਹਾਂਜੀ, ਤੇ ਸਾਨੂੰ ਤੁਰਨਾ ਪਸੰਦ ਹੈ।
ਕਿਉਂਕਿ ਆਟੋ ਵਾਲੇ ਇੰਨੀ ਵੇਟ ਨਹੀਂ ਨਾ ਕਰਦੇ ਹੈਗੇ, ਉਹ ਕਹਿੰਦੇ ਜਲਦੀ ਆਓ ਜਲਦੀ ਆਓ। ਤਾਂ ਇੱਥੇ ਆਪਾਂ ਆਪਦੇ ਅਕੋਰਡਿੰਗ ਜਿੰਨਾ ਵੀ ਟਾਈਮ ਲਾਉਣਾ ਇੱਥੇ ਸਪੈਂਡ ਕਰਨਾ ਕਰ ਸਕਦੇ ਹਾਂ ਹਨਾ।
ਹਾਂ, ਨਾਲੇ ਵੈਸੇ ਵੀ ਯਾਰ 2 ਕਿਲੋਮੀਟਰ ਤੱਕ, ਮਤਲਬ ਇੰਨੀ ਕੁ ਡਿਸਟੈਂਸ ਤੇ ਹੈ ਜਿਹੜੀਆਂ ਘੁੰਮਣ ਵਾਲੀਆਂ ਥਾਵਾਂ ਨਹੀਂ ਆ, 1.5 ਕਿਲੋਮੀਟਰ 2 ਕਿਲੋਮੀਟਰ ਵੱਧ ਤੋਂ ਵੱਧ, ਤੇ ਘੱਟ ਤੋਂ ਘੱਟ 1 ਕਿਲੋਮੀਟਰ ਬਸ, ਹਨਾ।
ਹਾਂਜੀ
ਤੇ ਇਸੇ ਕਰਕੇ ਫਿਰ ਆਪਾਂ ਕਹੀਏ ਵੀ ਚੱਲ ਤੁਰ ਕੇ ਹੀ ਚੱਲਦੇ ਹਾਂ, ਨਾਲੇ ਤਾਂ ਤੁਰ ਕੇ ਜ਼ਿਆਦਾ ਵਧੀਆ ਤਰੀਕੇ ਨਾਲ ਆਪਾਂ ਐਕਸਪਲੋਰ ਕਰਦੇ ਹਾਂ, ਹਨਾ, ਇਸ ਜਗ੍ਹਾ ਨੂੰ।
ਹਾਂਜੀ,
ਤੇ ਇੱਧਰਲੇ ਪਾਸੇ ਆ ਗਈ ਜੀ ਬੀਚ, ਆਹ ਦੇਖੋ। ਤੇ ਇਹ ਹੈਗੀ ਹੈ ਜੀ ਫੋਰਟ Kochi ਦੀ ਬੀਚ ਵਾਲਾ ਏਰੀਆ ਹੈਗਾ। ਤੇ ਇਹ ਪਰ ਤੁਹਾਨੂੰ ਆਪਾਂ ਦਿਖਾਵਾਂਗੇ ਅਗਲੇ ਵਲੌਗ ਦੇ ਵਿੱਚ।
ਹਜੇ ਆਪਣੀਆਂ 2-3 ਸਪੋਟਸ ਰਹਿ ਗਈਆਂ ਵਿਜ਼ਿਟ ਕਰਨੀਆਂ, ਤੇ ਤਾਂ ਵਲੌਗ ਜ਼ਿਆਦਾ ਲੰਬਾ ਹੋ ਜਾਊਗਾ ਜੇ ਇਹਦੇ ਵਿੱਚ ਹੀ ਕਰਾਂਗੇ ਹਨਾ, ਤਾਂ ਆਪਾਂ ਉਹ ਨੈਕਸਟ ਵਲੌਗ ਦੇ ਵਿੱਚ ਸ਼ੁਰੂ ਕਰਾਂਗੇ।
ਹਾਂਜੀ ਬਿਲਕੁਲ ਬਾਈ ਬਿਲਕੁਲ। ਹਾਂਜੀ, ਉਹ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਦੇਖਣ ਨੂੰ ਮਿਲੂਗਾ ਤੁਹਾਨੂੰ, ਕਿਉਂਕਿ ਵਲੌਗ ਥੋੜ੍ਹਾ ਜ਼ਿਆਦਾ ਹੀ ਲੰਬਾ ਹੋ ਜਾਣਾ ਨਹੀਂ ਤਾਂ।
ਹਾਂਜੀ,
ਤੇ ਮਿਲਦੇ ਹਾਂ ਫਿਰ ਤੁਹਾਨੂੰ ਨਵੇਂ ਵਲੌਗ ਦੇ ਨਾਲ, ਤੇ ਨਵਾਂ ਵਲੌਗ ਆਪਾਂ ਇੱਥੋਂ ਹੀ ਸ਼ੁਰੂ ਕਰ ਰਹੇ ਹਾਂ ਜੀ। ਤੇ ਜੁੜੇ ਰਹੋ ਚੈਨਲ ਦੇ ਨਾਲ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਬਾਈ, ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀ ਸਾਡੀਆਂ ਕੀ ਗਲਤੀਆਂ ਨੇ, ਕਿਹੜੀ ਕਿਹੜੀਆਂ ਚੀਜ਼ਾਂ ਅਸੀਂ ਹੋਰ ਸੁਧਾਰ ਸਕਦੇ ਹਾਂਗੇ। ਤੇ ਇਹ ਚੀਜ਼ਾਂ, ਹਾਂ ਬਿਲਕੁਲ ਬਾਈ, ਤੇ ਅਸੀਂ ਸਾਰਿਆਂ ਦੇ ਕਮੈਂਟ ਪੜ੍ਹਦੇ ਆਂਗੇ।
ਕੋਈ ਵੀ ਸੁਜੈਸ਼ਨ ਦੇਣਾ ਹੋਵੇ ਤੁਹਾਡਾ ਮੋਸਟ welcome ਆ।
ਤੇ ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ, ਤੇ ਇੱਥੋਂ ਹੀ ਨਵਾਂ ਵਲੌਗ ਹੈ ਜਿਹੜਾ ਆਪਾਂ ਸ਼ੁਰੂ ਕਰਾਂਗੇ ਜੀ। ਠੀਕ ਹੈ, ਰੱਬ ਰਾਖਾ।